ਸਾਰੇ ਜਾਣੇ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ 20 ਤਾਰੀਖ ਨੂੰ ਜਿਹੜੀਆਂ ਹੁਣ ਵੋਟਾਂ ਪੈਣੀਆਂ ਮਸ਼ੀਨਾਂ ਤੇ। ਸੋ ਮਸ਼ੀਨ ਤੇ ਆਪਾਂ ਇਹ ਵੋਟਾਂ ਮੈਨੂੰ ਲੱਗਦਾ 80 ਸਾਲ ਹੋ ਗਏ ਪਾਈ ਜਾਂਦੇ ਨੂੰ, ਜਦੋਂ ਦੇ ਜੰਮੇ ਆ, ਜਦੋਂ ਦੀ ਵੋਟ ਬਣੀ ਆ ਬਾਪੂ, ਉਦੋਂ ਦੇ ਆਪਾਂ ਵੋਟਾਂ ਪਾਈ ਜਾਂਦੇ ਆ। ਜਿਵੇਂ ਮੈਂ ਬਾਪੂ ਨਾਲ ਗੱਲ ਕਰਦਾ ਸੀ, ਜਿਵੇਂ ਆਪਾਂ ਨੂੰ ਪਤਾ ਵੀ ਸਾਰਾ ਕੁਝ ਹੀ ਹੈ ਵੀ ਇਹਨਾਂ ਨੇ ਆਹੀ 2-4 ਦਿਨ 5 ਦਿਨ ਜਿਹੜੇ ਹੈਗੇ ਪੈਰੀ ਹੱਥ 'ਚ ਲਾਉਣੇ ਹੁੰਦੇ ਆ, ਉਸ ਤੋਂ ਬਾਅਦ 5 ਸਾਲ ਇਹਨਾਂ ਨੇ ਆਪਣੇ ਤੋਂ ਪੈਰੀ ਹੱਥ ਲਵਾਉਣੇ ਆ। ਪਰ ਉਹੀ ਗੱਲ ਆ, ਇੱਕ ਨਸ਼ਾ ਹੈ ਲੋਕਾਂ ਨੂੰ ਕਿ ਇਹਨਾਂ ਦੇ ਮਗਰ ਜਿਹੜਾ ਹੈਗਾ ਭੱਜਣਾ, ਪਤਾ ਨਹੀਂ ਵੱਡੀਆਂ ਕਾਰਾਂ ਦੇਖ ਕੇ ਭੱਜਦੇ ਆ, ਪਤਾ ਨਹੀਂ ਸਾਡੇ ਘਰਾਂ ਦੇ ਵਿੱਚ ਇਹੀ ਕੰਪੀਟੀਸ਼ਨ ਹੁੰਦਾ ਵੀ ਯਾਰ ਜੇ ਗਵਾਂਢੀ ਤੁਰ ਪਿਆ ਫਲਾਣੇ ਨਾਲ, ਮੇਰੀ ਉਹਦੇ ਨਾਲ ਬਣਦੀ ਨਹੀਂ ਤੇ ਮੈਂ ਦੂਜੇ ਨਾਲ ਤੁਰ ਪਾਂ, ਠੀਕ ਹੈ। ਜਾਂ ਖੇਤ ਦੇ ਜਿਹੜਾ ਗਵਾਂਢੀ ਹੈ ਉਹ ਦੂਜਾ ਗਵਾਂਢੀ ਉਧਰ ਹੋ ਜਾਂਦਾ, ਇੱਧਰਲਾ ਇੱਧਰ ਹੋ ਜਾਂਦਾ, ਕਿਉਂਕਿ ਦੁਨੀਆ ਦਾ ਸੱਚ ਹੀ ਹੈ, ਪੂਰੀ ਦੁਨੀਆ ਦਾ ਵੀ ਕਦੇ ਕਿਸੇ ਗਵਾਂਢੀ ਦੀ ਗਵਾਂਢੀ ਨਾਲ ਬਹੁਤ ਘੱਟ ਬਣਦੀ ਹੁੰਦੀ ਹੈ। ਇਹ ਇਕੱਲੇ ਆਪਣੇ ਪਿੰਡ ਦੇ ਨਹੀਂ, ਚਾਹੇ ਦੇਸ਼ ਆ, ਹੁਣ ਜਿਵੇਂ ਇੰਡੀਆ ਤੇ ਪਾਕਿਸਤਾਨ ਆ, ਭਾਰਤ ਤੇ ਪਾਕਿਸਤਾਨ, ਇਹ ਵੀ ਗਵਾਂਢੀ ਆ ਨਾ, ਇਹਨਾਂ ਦੀ ਵੀ ਨਹੀਂ ਬਣਦੀ। ਚਾਹੇ ਬਾਈ ਜੇ ਵੀਰ ਬਣ ਕੇ ਹਵਾ ਇੱਕ ਸਕਿੰਟ ਰੋਕ ਲਓ ਭਰਾ ਬਣ ਕੇ। ਤੇ ਜੇਕਰ ਗੱਲ ਕਰੀਏ ਪੰਜਾਬ ਤੇ ਹਰਿਆਣਾ, ਇਹ ਵੀ ਗਵਾਂਢੀ ਹੈ, ਇਹਨਾਂ ਦਾ ਵੀ ਪਾਣੀ ਦਾ ਰੌਲਾ ਚੱਲੀ ਜਾਂਦਾ ਰਹਿੰਦਾ। ਮਤਲਬ ਯਾਰ ਇਹ ਗੱਲ ਦੁਨੀਆ 'ਚ ਸੱਚ ਹੈ ਵੀ ਜਿਹੜੀ ਵੀ ਚੀਜ਼ ਗੁਆਂਢ 'ਚ ਹੋਊਗੀ ਉਹ ਕੋਈ ਕਿਤੇ ਭਾਵੇਂ ਰੱਬੀ ਰੂਹਾਂ ਵਸਦੀਆਂ ਹੋਣ ਜਿਨ੍ਹਾਂ ਦੀ ਬਣਦੀ ਹੋਵੇ, ਨਹੀਂ ਤਾਂ ਬਸ ਔਖਾ ਹੀ ਹੁੰਦਾ ਹੈ। ਸੋ ਤੁਹਾਨੂੰ ਜਿਵੇਂ ਪਤਾ ਹੀ ਆ ਵੀ ਅਸੀਂ ਸਿਰਫ ਆਪਣੇ ਇੱਕ ਦੂਜੇ ਦੇ ਵੀ ਦੂਜਾ ਦੂਜੇ ਜਾ ਵੜਿਆ, ਮੈਂ ਦੂਜੇ ਜਾ ਵੜਾਂ, ਇਹ ਕਰ ਕਰਕੇ ਇਹਨਾਂ ਦਾ ਠੱਗ ਠਗਾ ਚੱਲੀ ਗਿਆ ਬਹੁਤ ਟਾਈਮ। ਮੰਨ ਲਾ 70-75 ਸਾਲ ਤਾਂ ਹੀ ਚੱਲੀ ਗਿਆ ਵੀ ਕਾਂਗਰਸ ਆ ਗਈ, ਅਕਾਲੀ ਆ ਗਏ, ਕਾਂਗਰਸ ਆ ਗਈ, ਅਕਾਲੀ ਆ ਗਏ। ਫਿਰ ਲੋਕ ਅੱਕ ਗਏ ਕਿਉਂਕਿ ਲੋਕਾਂ ਨੂੰ ਬਦਲਾਅ ਚਾਹੀਦਾ ਸੀਗਾ। ਉਹਨਾਂ ਨੇ ਤੀਜੇ ਲਿਆਂਦੇ ਝਾੜੂ ਵਾਲੇ, ਤੇ ਲਿਆਂਦੇ ਵੀ ਇਦਾਂ ਵੀ ਬੰਦੇ ਹੀ ਮਾਂਜ ਤੇ ਸਣੇ ਮੁੱਖ ਮੰਤਰੀ ਉੱਡ ਕੇ, ਕੋਈ ਨਹੀਂ ਛੱਡਿਆ ਉਹਨਾਂ ਨੇ ਲੋਕਾਂ ਨੇ। ਜਦੋਂ ਬਦਲਾਅ ਲਿਆਂਦਾ ਤਾਂ ਜਿਹੜੇ ਅਕਾਲੀ ਦਲ ਦੇ ਜਾਂ ਕਾਂਗਰਸ ਦੇ ਜਿਹੜੇ ਬੰਦੇ ਸਕੀਮੀ ਸੀਗੇ ਉਹ ਆ ਕੇ ਹੁਣ ਝਾੜੂ 'ਚ ਵੜ ਗਏ। ਜਿਹੜਾ ਬਦਲਾਅ ਲਿਆਂਦਾ ਪੂਰਾ ਮੁੰਡਿਆਂ ਨੇ ਜ਼ੋਰ ਲਾ ਕੇ, ਨਵਿਆਂ ਨੇ, ਬਾਪੂਆਂ ਨੇ, ਬੀਬੀਆਂ ਨੂੰ ਕਹਿ ਕੇ, ਬਾਹਰਲਿਆਂ ਨੇ ਫੋਨ ਕਰ ਕਰਕੇ ਰਿਸ਼ਤੇਦਾਰਾਂ ਨੂੰ ਵੀ ਐਤਕੀ ਝਾੜੂ ਨੂੰ ਪਾਓ, ਝਾੜੂ ਨੂੰ ਪਾਓ। ਤੇ ਝਾੜੂ ਵਾਲਾ ਜਦੋਂ ਬਣ ਗਿਆ ਸਾਰਾ ਕੁਝ, ਤੇ ਹੁਣ ਬਣੀ ਬਣਾਈ ਖੀਰ ਫੇਰ ਅਕਾਲੀ ਦਲ ਵਾਲਾ ਲੈ ਗਿਆ ਜਿਹੜਾ ਡਿੰਪੀ। ਅਕਾਲੀ ਦਲ ਭਾਵੇਂ ਮਾੜਾ ਕਹਿ ਲਓ, ਚੰਗਾ ਕਹਿ ਲਓ, ਪਰ ਇੰਨਾ ਮਾੜਾ ਨਹੀਂ ਸੀ ਜਿੰਨਾ ਚਿਰ ਵੱਡਾ ਬਾਦਲ ਚਾਹੁੰਦਾ ਸੀ। ਪਰ ਜਿਉਂ ਸੁਖਬੀਰ ਆਇਆ, ਸੁਖਬੀਰ ਨਾਲ ਇਹ ਆਹੀ ਡਿੰਪੀ ਵਰਗੇ ਤਿੰਨ ਚਾਰ ਬੰਦੇ ਰਲ ਗਏ ਇਹ ਪੁੱਠੀਆਂ ਸਿੱਧੀਆਂ ਸਲਾਹਾਂ ਦੇਈ ਗਏ ਤੇ ਕਿੰਨਾ ਕੁਝ ਸਾਡੇ ਗੁਰੂ ਸਾਹਿਬ ਦੇ ਅੰਗ ਰੋਲੇ, ਬੇਅਦਬੀਆਂ ਕਰਾਈਆਂ, ਗੋਲੀਆਂ ਮਾਰੀਆਂ ਸੰਗਤ ਤੇ, ਤੇ ਇੰਨਾ ਨਸ਼ੇ ਦਾ ਇਹਨਾਂ ਤੇ ਇਲਜ਼ਾਮ ਲੱਗਿਆ। ਉਦੋਂ ਬਾਅਦ ਅਕਾਲੀ ਦਲ ਜਮਾਂ ਜਿਹੜਾ ਹੈਗਾ ਖਤਮ ਕਰਤਾ। ਹੁਣ ਦੇਖ ਲਓ, ਝਾੜੂ ਵਾਲਿਆਂ ਨੇ ਉਹੀ ਬੰਦਾ ਚੱਕ ਕੇ ਹੁਣ ਇੱਧਰ ਵਾੜਿਆ, ਹੁਣ ਭੱਠਾ ਇਹਨਾਂ ਦਾ ਹੀ ਬਹਾ ਕੇ ਜਾਊ ਇਹ, ਤੁਸੀਂ ਦੇਖ ਲਿਓ। ਕਿਉਂਕਿ ਬੰਦਾ ਕੀ ਕਰਦਾ, ਕਿਰਦਾਰ ਹੁੰਦਾ। ਜਿਹੜਾ ਬੰਦਾ ਯਾਰ 600 ਬੱਸਾਂ ਦਾ ਮਾਲਕ ਬਣਾਇਆ ਜਿਨ੍ਹਾਂ ਨੇ, ਉਹਨਾਂ ਦਾ ਨਹੀਂ ਹੋਇਆ, ਝਾੜੂ ਵਾਲਿਆਂ ਦਾ ਕੀ ਹੋ ਜੂ? ਹੁਣ ਦੇਖ ਲਓ, ਜਿਹੜਾ ਉਹ ਸੀਗਾ ਜਿਨ੍ਹਾਂ ਨੇ ਅਕਾਲੀ ਦਲ ਦਾ ਭੱਠਾ ਬਿਠਾਇਆ, ਉਹ ਝਾੜੂ ਵਾਲਿਆਂ 'ਚ ਵੜ ਗਏ, ਤੇ ਜਿਹੜਾ ਪਿਛਲੀ ਵਾਰੀ ਝਾੜੂ 'ਚ ਉੱਠਿਆ ਸੀ ਉਹ ਬਾਈ ਹੁਣ ਜਾ ਕੇ ਵੜ ਗਿਆ ਭਾਜਪਾ 'ਚ, ਤੇ ਜਿਹੜਾ ਭਾਜਪਾ 'ਚ ਉੱਠਿਆ ਉਹਨੇ ਕੋਈ ਪਾਰਟੀ ਨਹੀਂ ਛੱਡੀ, ਉਹ ਸਾਰੀਆਂ ਹੀ ਪਾਰਟੀਆਂ ਬਦਲ ਬਦਲ ਕੇ ਆਇਆ। ਉਹ ਚਾਹੇ ਆਪਾਂ ਕਹੀਏ ਅਕਾਲੀ ਦਲ ਨਹੀਂ ਛੱਡਿਆ, ਉਹਨੇ ਫਿਰ ਜਿਹੜੀ ਹੈਗਾ ਵੀ ਪਤੰਗ ਉਡਾਈ ਉਹ ਕੀਤਾ, ਉਹ ਤੋਂ ਬਾਅਦ ਕਾਂਗਰਸ 'ਚ ਜਾ ਵੜਿਆ, ਫਿਰ ਇੱਧਰ ਆ ਗਿਆ। ਪਹਿਲੀ ਗੱਲ ਤਾਂ ਭਾਜਪਾ ਜਾਣਾ ਬਣਦਾ ਹੀ ਨਹੀਂ ਸਾਡੇ ਪਿੰਡਾਂ ਵਾਲਿਆਂ ਦਾ। ਹਜੇ ਯਾਰ ਉਹਨਾਂ ਦੇ ਤਾਂ ਸਿਵੇ ਵੀ ਨਹੀਂ ਠੰਡੇ ਹੋਏ ਹੋਣੇ। 750 ਕਿਸਾਨ ਸ਼ਹੀਦ ਹੋਇਆ, ਸਿੱਧੀਆਂ ਗੋਲੀਆਂ ਮਰਾਈਆਂ ਸ਼ੁਭਕਰਨ ਵਰਗਿਆਂ ਦੇ, ਤੇ ਸਾਡੇ ਬੰਦੇ ਪਿੰਡਾਂ ਦੇ ਪਿੰਡ ਜਿਹੜੇ ਹੈਗੇ ਆ ਹੁਣ ਉਹਦੇ ਮੂਹਰੇ ਕਾਜੂ ਚੱਕੀ ਫਿਰਦੇ ਆ। ਤੇ ਯਾਰ ਮੇਰੀ ਗੱਲ ਸੁਣ, ਜਿਹੜੇ ਕਿਸਾਨ ਆ ਜਾਂ ਮਜ਼ਦੂਰ ਆ, ਜਿਹੜੇ ਮਿਹਨਤਕਸ਼ ਲੋਕ ਆ, ਜਿਹੜੇ ਕਹਿੰਦੇ ਸੀ ਅਸੀਂ ਧਰਨੇ ਲਾ ਲਾਂਗੇ, ਤੁਸੀਂ ਇਹ ਦੱਸੋ ਵੀ ਤੁਹਾਡੇ ਨਾਲ ਧਰਨੇ 'ਚ ਜਾਊ ਕਿਹੜਾ? ਹੁਣ ਜਾਊ ਕਿਹੜਾ? ਕਿਉਂ ਕਿਵੇਂ ਜਾਣਗੇ? ਅਗਲਾ ਕਹੂ ਯਾਰ ਬਾਈ ਤੁਸੀਂ ਧਰਨਾ ਲਾ ਲਿਆ, ਮੰਨ ਲਓ ਆਪਾਂ ਫਸਲ ਹੁਣ ਇੰਨੀ ਖੱਜਲ ਖੁਆਰੀ ਕਿਤੇ ਨਹੀਂ ਹੋਈ ਫਸਲਾਂ ਦੀ ਜਿੰਨੀ ਹੁਣ ਹੋਈ ਜਾਂਦੀ ਹੈ। ਆ ਬਜ਼ੁਰਗ ਬੈਠੇ ਆ, ਇਹਨਾਂ ਨੂੰ ਤਾਂ ਚੱਕ ਕੇ ਢੇਰੀ ਤੇ ਬਹਾ ਆਉਂਦੇ ਆ ਵੀ ਹੁਣ 20 ਦਿਨ ਆ ਬਾਪੂ ਤੈਨੂੰ ਚਾਹ ਪਾਣੀ ਘਰੇ ਪੀਣਾ, ਇੱਥੇ ਪੀ ਜਾ। 20 20 22 22 ਦਿਨ ਹੋ ਗਏ ਫਸਲਾਂ ਨਹੀਂ ਵਿਕੀਆਂ, ਮੱਛਰ ਲੜੀ ਜਾਂਦਾ, ਬੁਰੇ ਹਾਲ ਹੈ। ਪਰ ਸਾਡੇ ਬੰਦਿਆਂ ਦੇ ਕੋਈ ਜੂੰ ਨਹੀਂ ਸਰਕਦੀ, ਨਾ ਤਾਂ ਝੋਨਾ ਵੱਢਿਆ ਵਿਕਦਾ, ਠੇਕੇ ਤੇ ਜ਼ਮੀਨਾਂ ਲਈਆਂ, ਬਜ਼ੁਰਗਾਂ ਨੂੰ ਉੱਥੇ ਪਾਇਆ, ਮੁੰਡਾ ਚਿੱਟੇ ਪਾ ਕੇ ਫੇਰ ਇਹਨਾਂ ਨਾਲ ਤੁਰਿਆ ਫਿਰਦਾ ਪੂਰਾ ਹਿੱਕ ਠੋਕ ਕੇ ਆ ਪਾਰਟੀਆਂ ਨਾਲ। ਝਾੜੂ ਵਾਲੇ ਕਹਿੰਦੇ ਆ ਇਹ ਸੈਂਟਰ ਨੇ ਚੱਕਣਾ, ਤੇ ਸੈਂਟਰ ਵਾਲੇ ਕਹਿੰਦੇ ਆ ਅਸੀਂ ਤਾਂ ਪੈਸੇ ਦੇ ਦੇ, ਝਾੜੂ ਵਾਲੇ ਨੇ ਚੱਕਣਾ। ਲੈ ਇਹਦੇ ਚ ਉਲਝਾਈ ਫਿਰਦੇ ਆ। ਤੇ ਸਾਡੇ ਪਿੰਡਾਂ ਦੇ ਪਿੰਡ ਐਂ ਲੱਗਦਾ ਜਿਵੇਂ ਕੋਈ ਬੰਦਾ ਮਰਿਆ ਹੁੰਦਾ ਪਿੰਡ 'ਚ, ਵੀ ਗਲੀਆਂ ਖਾਲੀ ਪਈਆਂ। ਕਿਉਂ? ਕਿਉਂਕਿ ਸਾਰੇ ਪਿੰਡਾਂ ਦੇ ਪਿੰਡਾਂ 'ਚ ਹੁਣ ਇਹ ਵੋਟਾਂ ਮੰਗਦੇ ਫਿਰਦੇ ਇਹਨਾਂ ਉਹਨਾਂ ਪਾਰਟੀਆਂ ਵਾਸਤੇ ਜਿਨ੍ਹਾਂ ਨੇ ਸਾਨੂੰ ਜਮਾਂ ਆਨੇ ਵਾਲੀ ਥਾਂ ਤੇ ਕਰਕੇ ਛੱਡਿਆ। ਹੁਣ ਦੇਖ ਲਓ, ਜਿਹੜੀ ਗੱਲ ਆ ਵੀ ਆਪਾਂ ਗੱਲ ਕਰਦੇ ਵੀ ਤੁਹਾਡੇ ਨਾਲ ਧਰਨਾ ਲਾਉਣ ਜਾਊ ਕਿਹੜਾ ਬੰਦੇ? ਮੰਨ ਲਾ ਉੱਥੇ ਗੋਲੀ ਚੱਲ ਜੇ ਧਰਨੇ 'ਚ, ਜਿਹੜੀ ਸਰਕਾਰ ਨੇ ਗੋਲੀ ਚਲਾਤੀ, ਬੰਦਾ ਜਿਹੜਾ ਮਰ ਗਿਆ, ਜਿਹੜਾ ਸ਼ਹੀਦ ਹੋ ਗਿਆ, ਉਹਦਾ ਘਰ ਤਾਂ ਪੱਟਿਆ ਗਿਆ, ਤੁਸੀਂ ਪਿੰਡਾਂ ਜਾ ਕੇ ਫੇਰ ਇਹਨਾਂ 'ਚ ਰਲ ਜਾਣੇ। ਤੁਹਾਡਾ ਹੁਣ ਆਉਣ ਵਾਲਾ ਟਾਈਮ ਵੀ ਜਿਹੜਾ ਧਰਨੇ ਵਾਲਾ ਵੀ ਖਤਮ ਹੈ, ਕੋਈ ਨਹੀਂ ਜਾਂਦਾ ਹੁਣ। ਜਿਹੜੇ ਹਿਸਾਬ ਨਾਲ ਤੁਸੀਂ ਜਿਹੜੇ ਕਾਜੂ ਬਦਾਮ ਚੱਕੀ ਫਿਰਦੇ ਨਾ ਇਹਨਾਂ ਮਨਪ੍ਰੀਤ ਬਾਦਲ ਮਗਰ, ਬਸ ਇਸੇ ਕਰਕੇ ਵੀ ਉਹ ਤਕੜਾ ਹੈ।
ਹੁਣ ਕੋਈ ਗੱਲ ਸੋਚਣ ਦੀ ਆ ਯਾਰ, ਐਤਕੀ ਮੰਡੀਆਂ ਜਮਾਂ ਖਤਮ ਹੋ ਗਈਆਂ। ਐਤਕੀ ਜਿੰਨੀ ਝੋਨੇ ਦੀ ਖੱਜਲ ਖਵਾਰੀ ਹੋਈ ਆ, ਕਿਤੇ ਨਹੀਂ ਹੋਈ। ਆਉਣ ਵਾਲੇ ਟਾਈਮ ਦੇ ਵਿੱਚ ਇਹ ਖਤਮ ਹੋਣਾ ਹੀ ਹੋਣਾ ਹੈ। 1-2 ਸਾਲ ਰਹਿ ਗਏ, ਸਾਰਿਆਂ ਦੇ ਡੋਲੂ ਚੱਕੇ ਹੋਇਆ ਕਰਾਂ, ਯਾਦ ਰੱਖੋ, ਹਾਜ਼ਰੀ ਲੱਗਿਆ ਕਰੀਏ ਤੜਕੇ 4 ਵਜੇ। ਹਾਂ, ਇਕੱਠੇ ਹੀ ਬਾਪੂ ਟਿਫਨ। ਹੁਣ ਕਿਵੇਂ ਆ ਬਾਪੂ, ਤੁਸੀਂ ਆਪ ਦੇਖੋ ਵੀ ਯਾਰ ਆਪਣੇ ਨਾਲ ਇੰਨਾ ਕੁਝ ਹੋ ਗਿਆ, ਅਸੀਂ ਫੇਰ ਵੀ ਇਹਨਾਂ ਦਾ ਖਹਿੜਾ ਨਹੀਂ ਛੱਡਦੇ। ਜਾਂ ਤਾਂ ਅਸੀਂ ਪਾਉਣੀਆਂ ਝਾੜੂ ਨੂੰ, ਜਾਂ ਪਾਉਣੀਆਂ ਆ ਬੀਜੇਪੀ ਨੂੰ, ਤੇ ਜਾਂ ਪਾਉਣੀਆਂ ਪੰਜੇ ਨੂੰ। ਹੁਣ ਪੰਜੇ ਵਾਲਾ ਬੰਦਾ ਜਿਹੜਾ ਰਾਜਾ ਵੜਿੰਗ, ਮੁੰਡਾ ਚੰਗਾ ਸੀਗਾ, ਸਾਡੇ ਪਿੰਡ ਵਾਲਿਆਂ ਨੇ ਕਹਿਤਾ ਵੀ ਮੁੰਡਾ ਚੰਗਾ ਹੈ, ਉਹਨੂੰ 3 ਵਾਰੀ ਜਿਤਾਤਾ, ਚੌਥੀ ਵਾਰੀ ਲੁਧਿਆਣੋਂ ਵੀ ਜਿਤਾਤਾ। ਹੁਣ ਕਹਿੰਦਾ ਮੇਰੀ ਘਰ ਵਾਲੀ ਵੀ ਜਿਤਾਓ। ਮੇਰੀ ਗੱਲ ਸੁਣੋ ਬਾਪੂ, ਇਹਦੇ ਘਰ ਵਾਲੀ ਦੀ ਉਮਰ ਨਾ ਤੁਹਾਡੇ ਜਿੱਡੀ ਆ ਥੋੜੀ ਜੀ, 10 20 ਸਾਲ 15 ਸਾਲ ਦਾ ਹੀ ਫਰਕ ਹੋਣਾ। ਤੁਸੀਂ ਦੇਖ ਲਓ, ਉਹਦਾ ਮੂੰਹ ਦੇਖ ਲਓ ਤੇ ਆਪਣੇ ਚਿਹਰੇ ਦੇਖ ਲਓ। ਆਪਣੀਆਂ ਬੁੜੀਆਂ ਦੇ, ਮੇਰੀਆਂ ਮਾਵਾਂ ਦੇ, ਮੇਰੀਆਂ ਭੈਣਾਂ ਤਾਂ ਇੰਨੀ ਉਮਰ 'ਚ ਗੋਡੇ ਬਦਲਾਉਣ ਵਾਲੇ ਹੋ ਗਏ, ਦੋ ਦੋ ਵਾਰੀ ਗੋਡੇ ਬਦਲਾ ਲਏ। ਤੇ ਇਹਨਾਂ ਦੇ ਦੇਖ ਲਓ ਹੌਸਲੇ ਆ, ਥਾਂ ਥਾਂ ਫੋਟੋਆਂ ਲੱਗੀਆਂ, ਦੰਦ ਕੱਢੇ ਆ, ਇਹ ਆਪਣੇ ਤੇ ਹੱਸਦੇ ਹੀ ਆ। ਤੁਹਾਨੂੰ ਕਦੇ ਹਾਸਾ ਆਇਆ? ਮੈਨੂੰ ਤਾਂ 4-4 5-5 ਮਹੀਨੇ ਹੋ ਗਏ ਹੱਸਿਆਂ ਨੂੰ, ਕਿਉਂਕਿ ਯਾਰ ਘਰ ਦੇ ਦੁੱਖ ਚਿੰਤਾ ਬਈ ਹੱਸਣ ਦਿੰਦੇ ਹੀ ਨਹੀਂ, ਛੱਡਦੇ ਹੀ ਨਹੀਂ। ਇਹਨਾਂ ਨੂੰ ਭਾਈ ਹੌਸਲਾ ਹੈ। ਹੁਣ ਬਾਪੂ ਇਹਨਾਂ ਕੋਲ ਤਾਂ ਇੰਨਾ ਪੈਸਾ, ਆਹ ਦੇਖ ਲਓ, ਆਹ ਕੰਧਾਂ ਤੇ ਸਾਰਾ ਪਿੰਡ ਦੀਆਂ ਕੰਧਾਂ ਤੇ ਪੋਸਟਰ ਹੀ ਪੋਸਟਰ ਹੈ। ਯਾਰ ਮੇਰੀ ਗੱਲ ਸੁਣੋ, ਇੰਨੇ ਪੋਸਟਰ ਲਾ ਕੇ ਕੰਧਾਂ ਖਰਾਬ ਕਰੀ ਜਾਂਦੇ ਲੋਕਾਂ ਦੀਆਂ, ਇਹਦੇ ਨਾਲ ਚੰਗਾ ਪਲਾਸਟਰ ਹੀ ਕਰਾ ਦਿਆ ਕਰਨ। ਨਾਲੇ ਤਾਂ ਬੰਦੇ ਦੀਆਂ ਕੰਧਾਂ ਪਲਾਸਟਰ ਹੋ ਜਾਣ, ਤੇ ਨਾਲੇ ਇਹਦਾ ਪਲਾਸਟਰ ਵਾਲਿਆਂ ਨੂੰ ਵੀ ਖਰਾਬ ਕਰੀ ਜਾਂਦੇ ਥਾਂ ਥਾਂ ਪੋਸਟਰ। ਹੁਣ ਬੰਦਾ ਅਗਲਾ ਡਰਦਾ ਬੋਲਦਾ ਨਹੀਂ, ਅਗਲਾ ਕਹਿੰਦਾ ਲਾ ਦੇਣ ਦੇ। ਇਹ ਤਿੰਨੇ ਚਾਰ। ਹੁਣ ਜੇ ਆਪਣਾ ਮੰਡੀ 'ਚ ਝੋਨਾ ਰੁਲੀ ਜਾਂਦਾ ਹੈ, ਇੱਕ ਦਿਨ ਰਾਜਾ ਜਾ ਕੇ ਮੰਡੀ 'ਚ ਪੈ ਗਿਆ, ਫੋਟੋ ਪਾਤੀ ਨੈਟ ਤੇ ਆ ਜਾਂਦੀ ਹੈ। ਮੈਨੂੰ ਆਏ ਦੱਸੋ, ਜੇ ਉਹਦੇ ਪੈਣ ਨਾਲ ਝੋਨਾ ਵਿਕ ਗਿਆ ਫਿਰ ਤਾਂ ਭਾਈ ਸ਼ਾਬਾਸ਼ੇ ਬਣਦੀ ਹੈ, ਨਹੀਂ ਤਾਂ ਉਹਦੇ 500 ਬੰਦਾ ਹੋਰ ਪਿਆ, ਜੇ ਇੱਕ ਬੰਦਾ ਪੈ ਗਿਆ ਉਹਦੇ ਨਾਲ ਕੀ ਹੋ ਜੂ? ਗੱਲ ਹੈਗੀ ਆ, ਜਿਹੜਾ ਮੌਕੇ ਦਾ ਐਮਐਲਏ ਹੁੰਦਾ ਉਹ ਦਬਾਅ ਪਾਵੇ ਸਰਕਾਰ ਤੇ, ਕਿਉਂਕਿ ਉਹ ਕਾਂਗਰਸ ਦਾ ਪ੍ਰਧਾਨ ਵੀ ਹੈ, ਉਹ ਕਹਵੇ ਵੀ ਭਾਈ ਝੋਨਾ ਚੱਕੋ। ਇਹ ਸਿਰਫ ਤਿੰਨੇ ਚਾਰੇ ਪਾਵਰ ਵਾਲੇ ਆ, ਇਹਨਾਂ ਨੇ ਕੁਝ ਨਹੀਂ ਕਰਨਾ। ਮੈਂ ਤਾਂ ਦੇਖੋ ਬਾਪੂਆਂ ਨਾਲ ਵੀ ਗੱਲ ਕਰੀ ਜਾਂਦਾ ਸੀ, ਮੈਂ ਕਿਹਾ ਬਾਪੂ ਫਿਰ ਇਹਨਾਂ ਤੋਂ ਛੱਡਿਆ ਕਿਉਂ ਨਹੀਂ, ਇਹਨਾਂ ਦਾ ਖਹਿੜਾ ਛੱਡਿਆ ਕਿਉਂ ਨਹੀਂ? ਤਾਂ ਬਾਪੂ ਕਹਿੰਦੇ, ਇੱਕ ਮਿੰਟ ਲੰਘ ਜਾਂਦੇ ਟਰੈਕਟਰ, ਆ ਜਾਓ ਬਾਈ ਆ ਜਾਓ, ਮਾੜਾ ਲੰਘ ਜਾਂਦੇ, ਆ ਜਾਓ ਆ ਜਾਓ ਆ ਜਾਓ, ਰੀਪਰ ਆਇਆ ਮੈਂ। ਹੁਣ ਖਹਿੜਾ ਤਾਂ ਨਹੀਂ ਛੱਡਿਆ ਵੀ ਕੋਈ ਹੈ ਨਹੀਂ ਸੀਗਾ ਇਹਨਾਂ ਦੇ ਬਰਾਬਰ। ਜਾਂ ਤਾਂ ਉਹੀ ਬੰਦੇ ਹੁਣ ਬਾਈ ਉਹੀ ਝਾੜੂ ਚ ਆ ਗਏ ਜਿਹੜੇ ਪਹਿਲਾਂ ਅਕਾਲੀ ਕਹਾਉਂਦੇ ਸੀ, ਜਦੋਂ ਅਕਾਲੀ ਦਲ ਖਤਮ ਹੋ ਗਿਆ। ਉਹੀ ਬੀਜੇਪੀ ਚ ਆ ਗਏ, ਉਹ ਪਹਿਲਾਂ ਅਕਾਲੀ ਦਲ ਚ ਸੀਗੇ, ਕਾਂਗਰਸ ਸੀਗੇ ਮਨਪ੍ਰੀਤ ਵਰਗੇ। ਉਹੀ ਰਾਜਾ ਹੈ, ਰਾਜਾ 3-4 ਵਾਰ ਜਿੱਤ ਗਿਆ, ਹੁਣ ਤਾਂ ਹਲਕਾ ਛੱਡ ਗਿਆ। ਜੇ ਐਤਕੀ ਹਾਰ ਗਿਆ ਇਹਨੇ ਮੁਕਤਸਰੋਂ ਉੱਠਣ ਲੱਗ ਜਾਣਾ, ਦੇਖ ਲਓ ਤੁਸੀਂ। ਅਗਲਾ ਕਹਿੰਦਾ ਯਾਰ ਆਪਾਂ ਜਿੱਤਣ ਵਾਲੇ ਪਾਸੇ ਜਾਓ, ਇੱਥੇ 3-4 ਵਾਰੀ ਜਿੱਤ ਗਏ, ਹੁਣ ਗੱਪ ਜੇ ਲੋਕਾਂ ਨੇ ਸੁਣਨੇ ਛੱਡ ਦੇਣੇ।
ਮੈਂ ਤੁਹਾਡੇ ਨਾਲ ਦਿੱਲੀ 1.5 ਸਾਲ ਰਿਹਾ, ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ 1.5 ਸਾਲ ਉੱਥੇ ਲਾ ਕੇ ਆਇਆ। ਪਿਛਲੀ ਵਾਰੀ ਬਾਪੂ ਮੈਨੂੰ ਅੱਧੀਆਂ ਜਥੇਬੰਦੀਆਂ ਨੇ ਠਾਤਾ। ਉਹ ਕਹਿੰਦੇ ਵੀ ਗੁਰਪ੍ਰੀਤ ਤੂੰ ਉੱਠ ਤੇ ਲੜ। ਮੈਂ ਕਿਹਾ ਠੀਕ ਹੈ। ਮੈਂ ਲੜਿਆ, ਮੈਨੂੰ ਕਿਸਾਨਾਂ ਨੇ ਹੀ ਵੋਟਾਂ ਨਹੀਂ ਪਾਈਆਂ ਜਿਨ੍ਹਾਂ ਨੇ ਠਾਇਆ ਸੀ। ਕਿਉਂ ਨਹੀਂ ਪਾਈਆਂ? ਇੱਕ ਤਾਂ ਇਹ ਹੁੰਦਾ ਇਹ ਆਪਸ 'ਚ ਹੀ ਬਾਹਲੇ ਲੜਦੇ ਆ, ਦੂਜਾ ਇਹਨਾਂ ਨੂੰ ਲੱਗਦਾ ਅੱਧੀਆਂ ਇੱਕ ਯੂਨੀਅਨ ਤੇ ਵੀ ਯੂਨੀਅਨ ਲੱਗਦੀ ਹੈ, ਤੁਹਾਨੂੰ ਪਤਾ ਇਹ ਵੀ ਰਾਜਨੀਤੀ ਵਾਲਾ ਕੰਮ ਹੀ ਹੈ। ਜੇ ਤੁਹਾਡੇ ਪਿੰਡ ਇੱਕ ਯੂਨੀਅਨ ਆ ਗਈ, ਦੂਜੇ ਨੇ ਦੂਜੀ ਬਣਾ ਲੈਣੀ ਹੈ। ਜੇ ਅਕਾਲੀ ਇੱਕ ਚ ਆ ਤਾਂ ਕਾਂਗਰਸੀ ਦੂਜੀ ਚ ਹੋ ਜਾਂਦਾ, ਝਾੜੂ ਵਾਲੇ ਤੀਜੀ ਚ ਹੋ ਜਾਂਦੇ ਆ। ਇਹ ਕੰਮ ਆ। ਹੁਣ ਕੀ ਹੈ ਵੀ ਯਾਰ ਮੈਂ ਪਿਛਲੀ ਵਾਰ ਉੱਠਿਆ, ਐਤਕੀ ਮੈਂ ਤਾਂ ਉੱਠਿਆ। ਆਪਣਾ ਚੋਣ ਨਿਸ਼ਾਨ ਬਾਪੂ ਗੰਨਾ ਕਿਸਾਨ ਹੈ, ਥੱਲੇ ਜੇ ਆ ਮਸ਼ੀਨਾਂ ਤੇ 11ਵੇਂ ਨੰਬਰ ਤੇ, ਇਹਨਾਂ ਦੇ ਸਾਰੇ ਦੇ ਉੱਤੇ ਹੀ ਹੈ। ਜੇ ਤੁਹਾਡੀ ਕਿਰਪਾ ਹੋਈ ਬਾਪੂ, ਜਾਂਦੇ ਜਾਂਦੇ ਆਪਦੇ ਪੁੱਤ ਦੀ ਜੜ ਲਾ ਜਿਓ। ਕਾਰਨ ਆ ਵੀ ਮੈਂ ਦੋ ਵਾਰੀ ਉੱਠਿਆ, ਚਲੋ ਦੂਜੀ ਵਾਰ, ਪਹਿਲੀ ਵਾਰੀ ਨਹੀਂ ਪਾਈਆਂ, ਐਤਕੀ ਤਾਂ ਪਾ ਦਿਓ। ਮੈਂ ਤੁਹਾਡੇ ਗੁਆਂਢੀ ਪਿੰਡ ਦਾ ਮੁੰਡਾ, ਕੋਟਲੀ ਦਾ। ਮੇਰੇ ਕੋਲ ਇੰਨੇ ਪੈਸੇ ਤਾਂ ਹੈ ਨਹੀਂ, ਨਾ ਹੀ ਮੇਰੇ ਕੋਲ ਇੰਨੇ ਬੰਦੇ ਆ ਵੀ ਜਿਹੜੇ ਪਹਿਲਾਂ ਆ ਕੇ ਇਕੱਠ ਮਾਰ ਲੈਣ, ਫਿਰ ਉਹ ਕੁਰਸੀਆਂ ਵੀ ਰੱਖ ਦੇਣ, ਕਾਜੂ ਵੀ ਖਵਾ ਦੇਣ, ਇਹ ਤਾਂ ਹੈ ਨਹੀਂ। ਪਰ ਆਪਾਂ ਭੁੱਖਾਂ ਤੇਹਾਂ ਨਾਲ ਲੜ ਕੇ ਹੀ ਅੰਦੋਲਨ ਕੀਤਾ, ਉਥੋਂ ਜਿੱਤੇ ਆ। ਜੇ ਚਾਹੁੰਦੇ ਆ ਆਪਾਂ ਜ਼ਮੀਨਾਂ ਬਚੀਆਂ ਰਹਿਣ, ਕੋਈ ਨਾ ਕੁਝ ਹੋਵੇ। ਬਾਈ ਇੱਕ ਮਿੰਟ ਬੰਦ ਕਰ ਲੈ ਟਰੈਕਟਰ ਤੋਂ ਯਾਰ, ਜਾ ਹੁਣ ਦੇਖੀ ਮਾੜਾ ਜਿਹਾ ਪੁੱਛੀ ਹੈ। ਸੋ ਤਾਂ ਕਰਕੇ ਆਪਾਂ ਕਹਿੰਦੇ ਆ ਵੀ ਤੁਸੀਂ ਜਿਹੜਾ ਇੱਧਰਲੇ ਪਾਸੇ ਵੋਟਾਂ ਪਾਓ। ਹੁਣ ਆਪਾਂ ਵੋਟਾਂ ਪਾ ਕੇ ਕਰਾਂਗੇ ਕੀ? ਆਪਾਂ ਇੱਕ ਤਾਂ ਇਹ ਚਾਹੁੰਦੇ ਆ ਵੀ ਜਿਹੜੇ ਸਾਡੇ ਬਜ਼ੁਰਗ ਹੈ, ਹੁਣ ਤੁਸੀਂ ਦੇਖ ਲਓ ਵੀ ਸਾਰੀ ਉਮਰ ਬੰਦਾ ਕੰਮ ਕਰਦਾ ਹੈ, ਜਿਹੜਾ ਔਖਾ ਟਾਈਮ ਹੁੰਦਾ ਬੰਦੇ ਦਾ, ਕਿਉਂਕਿ ਸਾਰੀ ਉਮਰ ਅਸੀਂ ਟੈਕਸ ਦਿੰਨੇ ਆ ਬਾਪੂ। ਅੱਧਿਆਂ ਨੂੰ ਇਹ ਲੱਗਦਾ ਕਿ ਟੈਕਸ ਦਿੱਤਾ ਹੀ ਨਹੀਂ ਆਪਾਂ। ਬਾਈ ਲੰਘ ਜਾ ਭੱਜ ਕੇ, ਆ ਜਾਓ, ਆ ਜਾਓ, ਲੰਘ ਆ ਜਾਓ। ਉਹ ਕੁਝ ਜਿਹੜੇ ਲੋਕ ਬਾਹਰ ਕਿਉਂ ਭੱਜ ਗਏ ਬਾਪੂ, ਉਹਦਾ ਵੱਡਾ ਕਾਰਨ ਆ ਵੀ ਉੱਥੇ ਨਾ ਬੁਢੇਪੇ 'ਚ ਸਹਾਰਾ ਹੁੰਦਾ। ਹੁਣ ਅਸੀਂ ਚਾਹੇ ਮਾਤਾ ਖੰਡ ਲੈਤੀ ਆ ਦੁਕਾਨ ਵਾਲੇ ਭਾਈ ਤੋਂ, ਚਾਹੇ ਤੇਲ ਲੈਤਾ, ਜੇ ਹੁਣ ਤੇਲ ਪਾਇਆ ਟਰੈਕਟਰ 'ਚ, ਇਹ 100 ਰੁਪਏ ਲੀਟਰ ਹੈ, ਤਾਂ ਇਹ ਹੈ ਤਾਂ 24 ਰੁਪਏ ਲੀਟਰ, 66 ਰੁਪਏ ਤਾਂ ਸਰਕਾਰ ਲੈਂਦੀ ਹੈ। ਆ ਖੰਡ ਜਿਹੜੀ ਆਪਾਂ ਨੂੰ 42 43 ਰੁਪਏ ਮਿਲੀ ਜਾਂਦੀ ਆ, ਹੈ ਤਾਂ 21 22 ਰੁਪਏ ਕਿਲੋ, 20 ਰੁਪਏ। ਮੰਨ ਲਾ ਜਿੰਨਾ ਚਿਰ ਅਸੀਂ ਸੀਖਾਂ ਵਾਲੀ ਡੱਬੀ ਤੋਂ ਲੈ ਕੇ ਸਾਰੀਆਂ ਚੀਜ਼ਾਂ ਟੈਕਸ ਦਿੱਤਾ ਬਾਪੇ। ਹੁਣ ਤੁਸੀਂ ਸਾਰੀ ਉਮਰ ਕਮਾਈ ਕਰਕੇ ਸਰਕਾਰਾਂ ਦਾ ਢਿੱਡ ਭਰਿਆ, ਚਾਹੀਦਾ ਤਾਂ ਇਹ ਹੈ ਜਦੋਂ ਬੰਦਾ ਬੁੜਾ ਹੋਵੇ ਉਹਦਾ ਸਹਾਰਾ ਬਣੇ ਸਰਕਾਰ, ਕੋਈ ਉਹਦੀ 5-10 ਹਜ਼ਾਰ ਰੁਪਇਆ ਪੈਨਸ਼ਨ ਹੋਵੇ, ਕੋਈ ਉਹਨੇ ਇਲਾਜ ਕਰਾਉਣ ਜਾਣਾ, ਉਹ ਫ੍ਰੀ ਹੋਵੇ। ਕੋਈ ਉਹਨੇ ਜਿਹੜਾ ਬਾਹਰਲੇ ਦੇਸ਼ਾਂ 'ਚ ਇਹੀ ਕੁਛ ਹੈ, ਤਾਂ ਹੀ ਤਾਂ ਬਾਹਰ ਭੱਜ ਗਏ ਲੋਕ। ਆਪਾਂ ਤਾਂ ਇਹ ਚਾਹੁੰਦੇ ਹਾਂ ਕਿ ਸਾਡੇ ਬਜ਼ੁਰਗਾਂ ਦਾ ਸਰਕਾਰਾਂ ਸਹਾਰਾ ਬਣਨ। ਇੱਥੇ ਉਲਟਾ ਹੈ, ਜਦੋਂ ਹੱਡ ਜੇ ਕੰਮ ਛੱਡ ਜਾਂਦੇ ਆ, ਉਦੋਂ ਘਰ ਦੇ ਵੀ ਅੱਖਾਂ ਜਿਹੀਆਂ ਕੱਢਣ ਲੱਗ ਪੈਂਦੇ ਆ, ਤੇ ਦੂਜੇ ਪਾਸੇ ਜਦੋਂ ਆਪਾਂ ਡਾਕਟਰ ਦੇ ਜਾਂਦੇ ਆ, ਉਹ ਪੈਸੇ ਮੰਗਦਾ, ਓਨੇ ਪੈਸੇ ਵੀ ਨਹੀਂ ਹੁੰਦੇ। ਸੋ ਆਪਾਂ ਤਾਂ ਇਹ ਚਾਹੁੰਦੇ ਆ ਕਿ ਸਾਡੀਆਂ ਜ਼ਮੀਨਾਂ ਬਚੀਆਂ ਰਹਿਣ, ਬਜ਼ੁਰਗਾਂ ਦਾ ਜਿਹੜਾ ਬੁਢਾਪਾ ਉਹ ਸੁਰੱਖਿਅਤ ਰਵੇ, ਨੌਜਵਾਨਾਂ ਨੂੰ ਨੌਕਰੀਆਂ ਮਿਲਣ। ਆ ਜਿਹੜੇ ਕੋਠਿਆਂ ਪਿੱਛੇ, ਕਾਰਾਂ, ਜਿਹੜੇ ਆਪਾਂ ਕਹੀਏ ਪੈਨਸ਼ਨਾਂ ਪਿੱਛੇ ਲੋਕ ਇੰਨੀ ਇੰਨੀ ਦੂਰ ਜਾਂਦੇ ਆ, ਉਹ ਤੁਹਾਡੀ ਸੱਥ ਦੇ ਵਿੱਚ ਬਹਿ ਕੇ ਐਸਡੀਐਮ, ਬੀਡੀਪੀਓ ਲਾਵੇ, ਤਾਂ ਕਿ ਆਉਣ ਵਾਲਾ ਸਮਾਂ ਚੰਗਾ ਹੋਵੇ। ਬਾਪੂ, ਤੁਸੀਂ ਤਾਂ ਸਾਰਾ ਸਮਾਂ ਦੇਖਿਆ ਇੱਥੇ, ਉਹ ਇੰਨੇ ਇੰਨੇ ਚੜ੍ਹਾਈ ਵਾਲੇ ਬੰਦੇ ਹੀ ਫੇਲ ਹੁੰਦੇ ਤੁਸੀਂ ਜ਼ਿੰਦਗੀ 'ਚ ਦੇਖੇ ਆ। ਜਿਵੇਂ ਆਪਾਂ ਗੱਲ ਕਰਦੇ ਸੀ, ਜਿਹੜਾ ਮਾੜਾ ਕੰਮ ਕਰਦਾ ਉਹਦਾ ਮਾੜਾ ਹੋਣਾ ਹੀ ਹੋਣਾ ਹੈ। ਭਾਵੇਂ ਬੰਦਾ ਵੱਢ ਦੇ, ਪਰ ਰੱਬ ਦੇਖਦਾ, ਆਉਣ ਵਾਲੇ ਟਾਈਮ 'ਚ ਉਹਨੂੰ ਸੱਟ ਪੈਣੀ ਪੈਣੀ ਹੈ। ਮੈਂ ਬਾਪੂ ਲੱਗਿਆ ਹੋਇਆ, ਮੈਂ ਇਕੱਲਾ ਹੀ ਆ, ਥੋੜੇ ਜਿਹੇ ਮੁੰਡੇ ਮੇਰੇ ਨਾਲ ਐ, ਬਸ ਮੈਨੂੰ ਤੁਹਾਡਾ ਆਸਰਾ ਚਾਹੀਦਾ। ਜਾਂਦੇ ਜਾਂਦੇ 11 ਨੰਬਰ ਬਟਨ ਜ਼ਰੂਰ ਨੱਪ ਜੋ ਗੰਨਾ ਕਿਸਾਨ ਵਾਲਾ, ਤੁਹਾਡਾ ਬਾਹਲੀ ਕਿਰਪਾ ਹੋਊ, ਤਾਂ ਮੈਨੂੰ ਆਸ਼ੀਰਵਾਦ ਹੀ ਦੇ ਦਿਓ ਬਸ। ਤੇ ਬਾਕੀ ਜਿੱਥੋਂ ਤੱਕ ਆਵਾਜ਼ ਜਾਂਦੀ ਆ ਮੇਰੀਆਂ ਭੈਣਾਂ ਨੂੰ ਵੀ, ਦੇਖੋ ਖੂਹ 'ਚ ਹੀ ਸਿੱਟਣੀਆਂ। ਅੱਧੇ ਕਹਿਣਗੇ ਤੁਹਾਨੂੰ ਆ ਕੇ ਇਹਨੇ ਕਿਹੜਾ ਜਿੱਤਣਾ, ਐਵੇਂ ਖੂਹ 'ਚ ਸਿੱਟੋਗੇ। ਬਾਪੂ ਮੇਰੀ ਗੱਲ ਸੁਣ, ਜਿਹੜੀ 80 ਸਾਲ ਆ, ਉਹ ਵੀ ਤਾਂ ਖੂਹ 'ਚ ਹੀ ਸਿੱਟੀਆਂ। ਜੇ ਅਕਾਲੀਆਂ ਨੂੰ ਪਾ ਲੀਆਂ, ਕਾਂਗਰਸ ਨੂੰ ਪਾ ਲੀਆਂ, ਝਾੜੂ ਨੂੰ ਪਾ ਲੀਆਂ, ਪੰਜੇ ਨੂੰ ਪਾ ਲੀਆਂ, ਸਾਰਿਆਂ ਖੂਹ 'ਚ ਹੀ ਆ। ਜਵਾਕ ਤਾਂ ਤੁਹਾਡੇ ਘਰਾਂ ਨੂੰ ਛੱਡ ਕੇ ਬਾਹਰ ਜਾ ਵੜੇ। ਅੱਜ ਮੈਂ ਨਾ ਬਾਪੂ ਮੇਰੇ ਬਾਪੂ ਦਾ ਇਲਾਜ ਕਰਾਇਆ ਸਿਰ ਦਾ, ਤੇ ਮੈਂ ਇਕੱਲਾ ਹੀ ਨੌਜਵਾਨ ਸੀਗਾ, 70-80% ਮੰਨ ਲਾ ਬਾਪੂ ਨਾਲ ਬੇਬੇ ਹੁੰਦੀ ਸੀ ਜਿਹੜੀ ਉਹਦੀ ਕੇਅਰ ਕਰਦੀ ਸੀ। ਮੰਨ ਲਾ ਬਜ਼ੁਰਗ ਨੂੰ ਬਜ਼ੁਰਗ ਹੀ ਸਾਂਭਣ ਵਾਲਾ ਰਹਿ ਗਿਆ ਪਿੰਡਾਂ 'ਚ, ਸਾਰੇ ਜਵਾਕ ਛੱਡ ਛੱਡ ਕੇ ਬਾਹਰ ਭੱਜ ਗਏ, ਜਾਂ ਕਿਸੇ ਦਾ ਮੁੰਡਾ ਚਿੱਟਾ ਪੀ ਕੇ ਮਰੀ ਜਾਂਦਾ ਹੈ, ਕੋਈ ਉਹ ਘਰ ਦੇ ਊਂ ਹੀ ਮਰੀ ਜਾਂਦੇ ਆ ਵਿਚਾਰੇ, ਜਿਹੜੀ ਮਾਂ ਦੀਆਂ ਅੰਦਰ ਹੀ ਆ, ਸਾਰੀ ਦਿਨ ਨਸ਼ੇ ਤੇ ਲੱਗਿਆ ਰਹਿੰਦਾ ਜਵਾਕ। ਹੁਣ ਮਾਵਾਂ ਨੇ ਜਵਾਕ ਪੜ੍ਹਾਏ ਬਾਪੂ, 12-12 ਕਰਾਏ, 15-15, ਤੁਸੀਂ ਆਪਦੀਆਂ ਪੁੱਤ ਪੋਤੀਆਂ ਪੜ੍ਹਾਈਆਂ ਹੋਣਗੀਆਂ। ਹੁਣ ਪਹਿਲਾਂ ਤਾਂ ਤੁਹਾਨੂੰ ਜਿਹੜੇ ਵੱਡੇ ਬੰਦੇ ਸੀਗੇ ਇਹ ਕਹਿੰਦੇ ਹੁੰਦੇ ਸੀ ਵੀ ਜੇ ਬਾਈ ਤੂੰ ਪੜ੍ਹਿਆ ਹੁੰਦਾ ਤੈਨੂੰ ਨੌਕਰੀ ਲਵਾ ਦਿੰਦੇ, ਫਿਰ ਤੁਹਾਡਾ ਮੁੰਡੇ ਨਹੀਂ ਪੜ੍ਹੇ। ਫਿਰ ਉਹਨਾਂ ਨੂੰ ਕਹਿਣ ਲੱਗ ਗਏ ਜੇ ਤੁਸੀਂ ਪੜ੍ਹੇ ਹੁੰਦੇ। ਹੁਣ ਤੁਹਾਡੀਆਂ ਧੀਆਂ ਪੁੱਤ, ਪੁੱਤ ਪੋਤਰੇ ਸਾਰੇ ਪੜ੍ਹੇ ਫਿਰਦੇ ਆ, ਇੱਕ ਵੀ ਬੰਦਾ ਨੌਕਰੀ ਤੇ ਨਹੀਂ ਲੱਗਿਆ। ਉਹ ਤਾਂ ਉਦੋਂ ਵੀ ਨਖਿੱਧ ਕਰਤੇ। ਅੱਗੇ ਬੰਦਾ ਸ਼ੁਰੂ ਛੋਟਾ ਹੁੰਦਾ, ਕੰਮ 'ਚ ਪੈ ਜਾਂਦਾ, ਡੰਗਰ ਵੱਛੇ 'ਚ ਹੌਲੀ ਹੌਲੀ ਸੈੱਟ ਹੋ ਜਾਂਦਾ। ਹੁਣ ਜਿਹੜੇ ਜਵਾਕ ਨੇ 12-15 ਪੜ੍ਹੀਆਂ, ਮੰਨ ਲਾ 20-25, 20-22 ਸਾਲ ਤੱਕ ਕੰਮ ਹੀ ਕੋਈ ਨਹੀਂ ਕੀਤਾ, ਤੇ ਆਪਾਂ ਉਹਨੂੰ ਕਹਿਣਾ ਖੇਤ ਜਾ ਕੇ ਹੁਣ ਜਿਹੜਾ ਹਲ ਜੋੜ ਲਾ, ਕਿੱਥੇ ਜੋੜਿਆ ਜਾਊ ਬਾਪੂ? ਕਿਉਂਕਿ ਹੱਡਾਂ ਨੇ ਉਧਰਲੇ ਪਾਸੇ ਤੋਰੇ ਹੀ ਨਹੀਂ। ਤੇ ਸਰਕਾਰਾਂ ਨੇ ਪੜ੍ਹਾ ਪੜ੍ਹਾ ਕੇ ਲੋਕਾਂ ਦੇ ਜਿਹੜੇ 2 ਰੁਪਏ ਸੀ ਉਹ ਵੀ ਲਵਾਤੇ ਘਰਾਂ 'ਚੋਂ। ਤੇ ਹੁਣ ਵਿਹਲੇ ਵਿਚਾਰੇ ਕੌਲਿਆਂ 'ਚ ਵੱਜਦੇ ਫਿਰਦੇ ਆ, ਜਾਂ ਨਸ਼ਿਆਂ 'ਚ ਪੈ ਗਏ, ਜਾਂ ਮੋਬਾਈਲਾਂ ਜਾਣੇ, ਇੱਕ ਮੋਬਾਈਲ ਲੈ ਕੇ ਦੇ ਦੇ, ਉਹ ਜਮਾਂ ਹੀ ਪੱਟ ਤੇ ਜਮਾਂ।
ਸੋ ਬਾਪੂ ਬਣ ਕੇ, ਮੈਂ ਮੇਰੀ ਮਾਂ ਬਣ ਕੇ, ਜੇ ਨਹੀਂ ਸਾਰੀਆਂ ਪਾਉਣੀਆਂ ਨਾ, ਹਿੱਸੇ ਚੋਂ ਹਿੱਸਾ ਹੀ ਪਾ ਦਿਓ। ਘਰੋਂ ਇੱਕ ਦੋ ਵੋਟਾਂ ਦਾ ਜ਼ਰੂਰ ਪਾਇਓ ਗੰਨੇ ਕਿਸਾਨ ਨੂੰ। ਵੈਸੇ ਤੁਸੀਂ ਹੁਣ ਨੱਪ ਕੇ ਹਟਿਓ ਗੰਨਾ ਕਿਸਾਨ, ਹੱਥ ਜਿਹਾ ਟਿਕਿਆ, ਹੋ ਸਕਦਾ ਸਾਰੀਆਂ ਹੀ ਪਾ ਜਾਓ। ਐ ਬਾਪੂ ਬਣ ਕੇ ਪਾ ਦਿਓ, ਮਿਹਨਤੀ ਹੈ ਚੰਗਾ ਮੇਰੀ। ਐ ਸਮਝੋ ਤੁਸੀਂ ਦੇਖ ਲਓ ਇਹ ਧਨਾੜ ਕਿੱਡੇ ਕਿੱਡੇ ਬੇਬੇ, ਇਹਨਾਂ ਕੋਲ ਇਹਨਾਂ ਨੇ 25-25 ਕਰੋੜ ਰੁਪਈਆ ਲਾਉਣਾ ਹੈ। ਆ ਡਿੰਪੀ ਨੇ, ਆ ਮਨਪ੍ਰੀਤ ਨੇ, ਇਹ ਰਾਜੇ ਨੇ, ਵੱਡੀਆਂ ਵੱਡੀਆਂ ਗੱਡੀਆਂ, ਤੁਹਾਡੇ ਪਿੰਡਾਂ 'ਚ ਐਮਐਲਏ ਪੈਰੀ ਹੱਥ ਲਾਉਂਦੇ ਫਿਰਦੇ ਆ ਹੁਣ ਤਾਂ। ਤੇ ਤੁਹਾਨੂੰ ਬਾਅਦ 'ਚ ਪਤਾ ਲੱਗਦਾ, ਦੂਜੇ ਦੱਸਦੇ ਇਹ ਫਲਾਨਾ ਮੰਤਰੀ ਹੈ, ਜਾਂ ਤੁਹਾਨੂੰ ਐਂ ਦੱਸਦੇ ਇਹ ਫਲਾਨੇ ਜ਼ਿਲ੍ਹੇ ਦਾ ਐਮਐਲਏ ਹੈ, ਤੇ ਐਂ ਫਿਰਦੇ ਆ ਬਾਪੂ ਖੁਰਲੂ ਪਾਉਂਦੇ। ਤੇ ਬੰਦਿਆਂ ਨੂੰ ਐ ਹਾਈਜੈਕ ਕਰੀ ਬੈਠੇ ਆ ਹੁਣ ਸਾਰਿਆਂ ਨੂੰ ਘਰਾਂ 'ਚ ਵੀ ਕੋਈ ਬਾਹਰ ਨਾ ਨਿਕਲ ਜੇ, ਗਲੀ 'ਚ ਕਲਫੂ ਹੈ। ਅੱਜ ਜਿੰਨੇ ਤੁਸੀਂ ਵੀ ਆਏ ਹੋ, ਤੁਹਾਨੂੰ ਵੀ ਅੱਖਾਂ ਜਿਹੀਆਂ ਕੱਢਣਗੇ, ਤੁਸੀਂ ਉੱਥੇ ਕੀ ਕਰਦੇ ਸੀ? ਵੀ ਯਾਰ ਹੁਣ ਮੈਂ ਉੱਠ ਕੇ ਤੁਰ ਜਾਂ ਜੇ ਸਾਡਾ ਜਵਾਕ ਆ ਗਿਆ। ਬਾਪੂ ਮੈਂ ਤਾਂ ਤੁਹਾਨੂੰ ਬੇਨਤੀ ਕਰਦਾ, ਇਹਨਾਂ ਕੋਲੇ ਸਾਰਾ ਕੁਝ, ਇਹਨਾਂ ਦੀ ਬੂਥ ਗੱਡੋ, ਐਤਕੀ ਗੰਨੇ ਕਿਸਾਨ ਨੂੰ ਪਾਇਓ। ਮੈਂ ਤੁਹਾਨੂੰ ਬਾਪੂ ਵਾਅਦਾ ਕਰਦਾ, ਮੈਂ 2022 ਚ ਲੜਿਆ ਸੀ, ਇੱਥੇ ਟਰੈਕਟਰ ਤੇ ਖੜ ਕੇ ਬੋਲਿਆ ਸੀ ਮੈਂ ਉਦੋਂ, ਸ਼ਾਇਦ ਤੁਹਾਨੂੰ ਯਾਦ ਹੋਵੇ। ਹੁਣ ਟਾਈਮ ਰਹਿ ਗਿਆ ਥੋੜਾ, ਟਰੈਕਟਰ ਉਹ ਨਹੀਂ ਕੱਢਦਾ, 3-4 ਵਜੇ ਦਾ ਧੂੰਆਂ ਲੈ ਪੈਂਦਾ, 11 ਵਜੇ ਦਿਨ ਚੜ੍ਹਦਾ, ਥੋੜਾ ਟਰੈਕਟਰ ਤੇ ਔਖਾ, ਤਾਂ ਕਰਕੇ ਗੱਡੀਆਂ ਤੇ ਆ। ਮੈਂ ਤੁਹਾਨੂੰ ਇਹ ਗੱਲ ਕਹਿਣਾ, ਦੇਖੋ 11 ਜਿਹੜਾ 11ਵੇਂ ਨੰਬਰ ਤੇ ਬਟਨ ਆ ਥੱਲੇ ਜੀ, ਇਹਨਾਂ ਦੋਨਾਂ ਤਿੰਨਾਂ ਦੇ ਬਟਨ ਉੱਤੇ ਹੈ ਮਸ਼ੀਨ ਤੇ, ਤਾਂ ਨਾ ਦੇਖੋ ਥੱਲੇ ਹੀ ਨੱਪੀ ਜਾਇਓ ਬਸ, ਥੱਲੇ ਬਸ। ਜੇ ਕਿਸੇ ਨੇ ਪਾਉਣੀ ਆ ਵੋਟ, ਜੇ ਥੱਲਿਓਂ ਤਾਂ ਚੱਕਣਾ ਤੁਹਾਡੀ ਜ਼ਿੰਮੇਵਾਰੀ ਹੈ। ਤੇ ਮੈਂ 2027 'ਚ ਵੀ ਲੜੂੰਗਾ। ਇਹਨਾਂ ਨੂੰ ਜਿੰਨਾ ਚਿਰ ਹਰਾਉਂਦੇ ਨਹੀਂ ਨਾ ਬਾਪੂ, ਇੱਥੋਂ ਬਾਹਰ ਨਹੀਂ ਕੱਢਦੇ, ਜਿੰਨਾ ਚਿਰ ਆਪਣੇ ਵਾਲੇ ਪਾਸੇ ਲੈ ਕੇ ਨਹੀਂ ਆਉਂਦੇ ਐਮਐਲਏ। ਮੇਰਾ ਪਿੰਡ ਕੋਟਲੀ ਆ, ਵੱਟ ਨਾਲ ਵੱਟ ਲੱਗਦੀ ਆਪਣੇ ਪਿੰਡਾਂ ਦੀ। ਸੋ ਆਪਦੇ ਪੁੱਤ ਤੇ ਕਿਰਪਾ ਕਰੀ ਮਾਂ ਮੇਰੇ ਗਏ, ਭੈਣ ਮੇਰੇ ਗਏ, ਬਾਪੂ ਤੇ ਨੌਜਵਾਨੋ ਵੀਰ ਬਣ ਕੇ ਜਰੂਰ ਇਸ ਵਾਰ ਗੰਨੇ ਕਿਸਾਨ ਨੂੰ ਵੋਟ ਪਾਇਓ। 11 ਨੰਬਰ ਤੇ ਬਟਨ ਆ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।